ਪਾਪਾ ਦੀ ਹੈਲਪ ਕੀਤੀ ਜਾ ਦੇ।
ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਖਾਂ ਦੀ ਬਿਮਾਰੀ ਤੋਂ ਪੀੜਤ ਕੇਵਲ ਕਿ੍ਸ਼ਨ ਸਿੰਘ ਵਾਸੀ ਪਿੰਡ ਨਰਾਇਣਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕਰ ਰਿਹਾ ਮਦਦ ਦੀ ਅਪੀਲ। ਕਿਸੇ ਭੈਣ ਭਰਾ ਨੇ ਇਸ ਬਿਮਾਰੀ ਦਾ ਇਲਾਜ ਕਰਾਇਆ ਹੋਵੇ ਤਾਂ ਉਹ ਸਕਰੀਨ ਤੇ ਦਿੱਤੇ ਨੰਬਰਾਂ ਤੇ ਜ਼ਰੂਰ ਸੰਪਰਕ ਕਰੇ। ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ।
ਤੁਸੀਂ ਬੁਲਾਇਆ ਜੀ ਪਿੰਡ ਨਰਾਇਣਗੜ੍ਹ।
ਹਾਂਜੀ ਹਾਂਜੀ।
ਕੀ ਨਾਮ ਆ ਪਹਿਲਾਂ ਤਾਂ ਤੁਹਾਡਾ?
ਕੇਵਲ ਕ੍ਰਿਸ਼ਨ ਜੀ।
ਅੱਖਾਂ ਦੀ ਕੀ ਪ੍ਰੋਬਲਮ ਆ ਤੁਹਾਨੂੰ?
ਅੱਖਾਂ ਦਾ ਜੀ ਅਚਾਨਕ ਧੁੰਦਲਾ ਦਿਖਣ ਲੱਗ ਗਿਆ ਜੀ ਪੰਜ ਛੇ ਮਹੀਨੇ ਤੋਂ।
ਕਿੱਥੇ ਕਿੱਥੇ ਦਿਖਾਇਆ ਜੀ ਤੁਸੀਂ?
ਇਹ ਜੀ ਪੀ ਜੀ ਆਈ ਚੰਡੀਗੜ੍ਹ, ਸ਼ਮਸ਼ੇਰ ਦੇ ਜੀ, ਰਾਣੀ ਹੋਸਪਿਟਲ ਧਾਮੀ ਦੇ ਜੀ, ਇੱਕ ਜੀ ਆਪਣੇ ਇੱਧਰ ਡਾਕਟਰ ਹੰਸਰਾਜ ਨੇ ਜੀ ਪਟਿਆਲਾ ਰੋਡ ਦੇ ਪਾਸੋਂ ਸਪੈਸ਼ਲਿਸਟ ਨੇ, S H O S M O sorry. ਅਤੇ ਉਹ ਸਾਰਿਆਂ ਨੇ ਜੀ ਇਹੀ ਕਿਹਾ ਵੀ ਇਹਦਾ ਕੋਈ ਇਲਾਜ ਹੈ ਨਹੀਂ ਗਾ। ਵੀ ਨਹੀਂ ਵੀਰੇ, ਵੱਜਿਆ ਕੁਛ ਨਹੀਂ, ਅਚਾਨਕ ਇਹ ਹੋਈ ਆ ਜੀ ਇਹ ਪ੍ਰੋਬਲਮ।
ਕੀ ਵੱਜਿਆ ਸੀਗਾ ਅੱਖਾਂ 'ਚ ਕੁਛ? ਕਿੰਨਾ ਚਿਰ ਹੋ ਗਿਆ?
ਪੰਜ ਛੇ ਮਹੀਨੇ ਹੋ ਗਏ ਵੀਰੇ।
ਡਾਕਟਰ ਕੀ ਕਹਿੰਦੇ ਨੇ ਹੁਣ?
ਡਾਕਟਰ ਇਹ ਕਹਿੰਦੇ ਨੇ ਵੀ ਉਹ ਕਹਿੰਦੇ ਵੀ ਪਰਦੇ ਦੇ ਉੱਤੇ ਦਾਗ ਪੈ ਗਏ, ਇਸ ਕਰਕੇ ਵੀ ਇਹਦਾ ਹਜੇ ਪੀ ਜੀ ਆਈ ਵਾਲਿਆਂ ਨੇ ਵੀ ਇਹੀ ਕਿਹਾ, ਕਹਿੰਦੇ ਇਹਦਾ ਕੋਈ ਹੱਲ ਨਹੀਂ, ਵੀ ਜ਼ਿਆਦਾ ਸਟਰੈਸ ਲੈਣ ਨਾਲ ਜਾਂ ਜ਼ਿਆਦਾ ਦਵਾਈਆਂ ਦਵੂਈਆਂ ਖਾਣ ਨਾਲ ਇਹ ਪ੍ਰੋਬਲਮ ਆਉਂਦੀ ਹੈ, ਵੀ ਹਲੇ ਕੋਈ ਸਾਡੇ ਕੋਲ ਇਹਦਾ ਮੈਡੀਕਲ ਦੇ ਵਿੱਚ ਕੋਈ ਹੱਲ ਹੈ ਨਹੀਂ ਗਾ, ਵੀ ਜੇ ਕੋਈ ਪ੍ਰਾਈਵੇਟ ਕਿਤੇ ਹੋਰ ਤੁਹਾਡਾ ਹੱਲ ਹੋ ਸਕਦਾ ਤਾਂ ਤੁਸੀਂ ਦਿਖਾ ਸਕਦੇ ਹੋ, ਵੀ ਫਿਲਹਾਲ ਸਾਡੇ ਕੋਲ ਜਿੰਨਿਆਂ ਵੀ ਕੋਲ ਗਿਆ ਜੀ ਉਹਨਾਂ ਨੇ ਤਾਂ ਇਹੀ ਜਵਾਬ ਦਿੱਤਾ।
ਅੱਛਾ। ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਦਿਹਾੜੀਦਾਰ ਹਾਂ ਜੀ, ਮਜ਼ਦੂਰੀ ਕਰਦੇ ਹਾਂ ਜੀ।
ਬੱਚੇ ਕਿੰਨੇ ਨੇ, ਪਰਿਵਾਰ?
ਬ ਬੱਚੇ ਦੋ ਆ ਜੀ, ਇੱਕ ਆ ਬੇਟੀ ਆ ਜੀ, ਇੱਕ ਬੇਟਾ ਬੜਾ ਜੀ।
ਅੱਛਾ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਅਪੀਲ ਕਰਦਾ ਵੀ ਜੇ ਕਿਸੇ ਨੇ ਵੀ ਇਹ ਪ੍ਰੋਬਲਮ ਦਾ ਹੱਲ ਕਰਾਇਆ ਹੋਵੇ, ਜਿਹਦੇ ਪਰਦੇ ਦੇ ਉੱਤੇ ਦਾਗ ਪਏ ਹੋਣ, ਧੁੰਦਲਾ ਦਿਖਦਾ ਹੋਵੇ, ਵੀ ਉਹ ਵੀ ਸਾਡੇ ਨਾਲ ਸੰਪਰਕ ਕਰਨ। ਹੋਰ ਵੀ ਕੋਈ ਦਾਨੀ ਸੱਜਣ ਜੇ ਕੋਈ ਵੀਰ ਮੇਰੇ ਹੈਲਪ ਕਰ ਰਿਹਾ ਤਾਂ ਬਹੁਤ ਧੰਨਵਾਦ ਹੈ ਜੀ, ਕਿਉਂਕਿ ਹਾਲਾਤ ਬਹੁਤ ਮਾੜੇ ਨੇ। ਘਰ ਦੇ ਵਿੱਚ ਮੈਂ ਹੀ ਇਕੱਲਾ ਕਮਾਉਣ ਵਾਲਾ ਜੀ, ਮਾਂ ਬਾਪ ਵੀ ਬਜ਼ੁਰਗ ਹੈ ਜੀ, ਉਹਨਾਂ ਦੇ ਗੋਡੇ ਗਾਡਿਆਂ ਦੀ ਪ੍ਰੋਬਲਮ ਆ ਜੀ, ਕਾਫੀ ਬਿਰਧ ਨੇ ਜੀ ਉਹ। ਘਰ ਦਾ ਸਰਕਲ ਸਾਰਾ ਖਰਚਾ ਜੀ ਮੇਰੇ ਸਿਰ 'ਤੇ ਹੀ ਚੱਲਦਾ। ਅਤੇ ਬਾਕੀ ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਵੀ ਵੀਰ ਭਾਈ ਮੇਰੀ ਮਦਦ ਕਰਨਾ ਚਾਹੁੰਦਾ ਵੀ ਕਰੇ, ਤਾਂ ਜੋ ਮੇਰਾ ਥੋੜ੍ਹਾ ਬਹੁਤ ਵਕਤ ਨਿਕਲੇ। ਅਤੇ ਡਾ
ਐਨਕਾਂ ਲਾ ਕੇ ਮਾੜੀਆਂ ਅੱਖਾਂ ਦਿਖਾਏਂਗੇ?
ਅੱਖਾਂ ਦੀ ਉੱਪਰੋਂ ਠੀਕ ਨੇ ਜੀ, ਅੰਦਰੋਂ ਪਰਦੇ ਖਰਾਬ ਨੇ ਜੀ, ਰਟੀਨਾ ਖਰਾਬ ਆ ਜੀ। ਬਾਕੀ ਰਿਪੋਰਟਾਂ ਸਕੈਨਾਂ ਸਾਰੀਆਂ ਕਰਵਾਈਆਂ ਹੋਈਆਂ ਨੇ ਜੀ, ਉਹਨਾਂ ਵਿੱਚ ਵੀ ਇਹੀ ਆਉਂਦਾ, ਉਹ ਕਹਿੰਦੇ ਪਰਦੇ ਦੇ ਉੱਤੇ ਦਾਗ ਬਣ ਗਏ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਨਰਾਇਣਗੜ੍ਹ ਤੋਂ ਹੀ ਇਹ ਕੇਵਲ ਦੇ ਘਰ ਆਏ ਸੀ, ਕੀ ਪ੍ਰੋਬਲਮ ਆਈ ਇਹਨਾਂ ਨੂੰ?
ਅੱਛਾ ਜੀ, ਇਹ ਮੈਂ ਦਰਸ਼ਨ ਸਿੰਘ ਪਿੰਡ ਨਰਾਇਣਗੜ੍ਹ ਤੋਂ ਬੋਲਦਾ ਜੀ। ਇਹਨਾਂ ਦੀ ਗਰੀਬੀ ਹਾਲਤ ਬਹੁਤ ਖਰਾਬ ਹੈ। ਹਰੇਕ ਬਿਮਾਰੀ ਦੇ ਇਹ ਸ਼ਿਕਾਰ ਵਿੱਚ ਘਿਰਿਆ ਬੰਦਾ।
ਕਈ ਭੈਣਾਂ ਨੇ ਚਾਰ ਪੰਜ, ਉੱਥੇ ਵੀ ਨਹੀਂ ਜਾਣਾ ਪੈਂਦਾ ਇਕੱਲੇ ਨੂੰ। ਇਹ ਨਹੀਂ ਜਾਂਦਾ ਤਾਂ ਹਰੇਕ ਬੰਦਾ ਹੱਸਦਾ ਇਹ 'ਤੇ ਵੀ ਉੱਥੇ ਤਿੱਥ ਤਿਉਹਾਰ ਨੂੰ ਨਹੀਂ ਜਾਂਦਾ ਨਹੀਂ ਹੈਗਾ, ਪਰ ਇਹ ਉਲਝ ਬਹੁਤ ਗਿਆ ਜੀ। ਮੈਂ ਤਾਂ ਇਹੀ ਅਪੀਲ ਕਰੂੰ ਸਾਰਿਆਂ ਨੂੰ ਅੱਗੇ ਵੀ ਇਹਨੂੰ ਮਾੜੀ ਮੋਟੀ ਇਹਦੀ ਮਦਦ ਹੋਣੀ ਚਾਹੀਦੀ ਹੈ।
ਵੀ ਇਸ ਕਰਕੇ ਆ ਜੀ ਬੇਨਤੀ ਸਾਡੀ ਵੀ ਗਰੀਬੀ 'ਚ ਬਹੁਤ ਗੰਭੀਰ ਆ ਵਿਚਾਰਾ, ਪੰਜ ਭੈਣਾਂ ਨੇ, ਬਾਕੀ ਬਿਮਾਰੀ ਦਾ ਬਹੁਤ ਦੱਬਿਆ ਗਿਆ, ਬੱਚੇ ਨੇ, ਬਾਪ ਆ ਉਹਦੀ ਵੀ ਨਿਗਾਹ ਕਮਜ਼ੋਰ ਆ ਬਾਪ ਦੀ ਵੀ। ਇਸ ਕਰਕੇ ਜੀ ਪਿੰਡ ਨਰਾਇਣਗੜ੍ਹ ਤੋਂ ਅਸੀਂ ਬੋਲਦੇ ਆ ਵੀ ਸਾਡੀ ਬੇਨਤੀ ਆ ਵੀ ਮਾੜੀ ਮੋਟੀ ਜੇ ਕਿਰਪਾ ਕਰੇ ਗੌਰਮੈਂਟ ਵੀ ਇਹਦੇ 'ਤੇ ਵਿਚਾਰੇ 'ਤੇ ਦਸ ਰੁਪਈਏ ਦਾ ਹੰਦਾ ਲਾ ਸਕਦੀ ਆ, ਲਾਵੋ।
ਕੇਵਲ ਕ੍ਰਿਸ਼ਨ, ਪਿੰਡ ਨਰਾਇਣਗੜ੍ਹ। ਇਹ ਬੰਦਾ ਬਹੁਤ ਗਰੀਬ ਹੈ, ਇਹਦੀ ਸਰਕਾਰ ਵੱਲੋਂ ਮਦਦ ਕੀਤੀ ਜਾਵੇ ਅਤੇ ਅੱਖਾਂ ਦਾ ਇਲਾਜ ਕੀਤਾ ਜਾਵੇ ਅਤੇ ਹਰ ਕਿਸਮ ਦੀ ਹੈਲਪ ਕੀਤੀ ਜਾਵੇ। ਅੰਤ ਤੋਂ ਗਰੀਬ ਹੈ।
ਮੇਰਾ ਨਾਂ ਜੀ ਕੇਵਲ ਕ੍ਰਿਸ਼ਨ, ਪਿੰਡ ਨਰਾਇਣਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੈਨੂੰ ਪੰਜ ਛੇ ਮਹੀਨਿਆਂ ਤੋਂ ਅੱਖਾਂ ਦੀ ਪ੍ਰੋਬਲਮ ਆਈ ਹੈ ਜੀ। ਅਚਾਨਕ ਹੀ ਧੁੰਦਲਾ ਦਿਖਣ ਲੱਗ ਗਿਆ ਜੀ। ਡਾਕਟਰਾਂ ਕੋਲ ਬਹੁਤ ਗਏ, ਪੀ ਜੀ ਆਈ ਚੰਡੀਗੜ੍ਹ, ਰਾਣੀ ਹੋਸਪਿਟਲ, ਸ਼ਮਸ਼ੇਰ ਦੇ, ਧਾਮੀ ਦੇ, ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਿਆ ਜੀ ਉੱਥੇ ਉੱਥੇ ਜਾਂਦੇ ਰਹੇ, ਪਰ ਕਿਸੇ ਨੇ ਕੋਈ ਹੱਲ ਨਹੀਂ ਦੱਸਿਆ। ਕਹਿੰਦੇ ਅਚਾਨਕ ਹੋਈ ਆ, ਅਚਾਨਕ ਹੀ ਠੀਕ ਹੋਊਗੀ। ਅਤੇ ਹੁਣ ਅਸੀਂ ਇਹ ਵੀਡੀਓ ਰਾਹੀਂ ਇਹੀ ਅਪੀਲ ਕਰਦੇ ਹਾਂ ਜਿੰਨੇ ਵੀ ਦਾਨੀ ਸੱਜਣ ਨੇ ਵੀ ਕਿਰਪਾ ਕਰਕੇ ਸਾਡੀ ਮਦਦ ਕਰੋ। ਜੇ ਕਿਸੇ ਨੇ ਇਹ ਪ੍ਰੋਬਲਮ ਦਾ ਪਹਿਲਾਂ ਇਲਾਜ ਕਰਾਇਆ ਹੋਵੇ ਉਹ ਵੀ ਸਾਨੂੰ ਦੱਸਿਓ। ਕਿਸੇ ਨੇ ਮਦਦ ਕਰਨੀ ਹੋਵੇ ਕਿਰਪਾ ਕਰਕੇ ਕਰੋ। ਮੇਰਾ ਮਜ਼ਦੂਰੀ ਦਾ ਪੇਸ਼ਾ ਜੀ, ਮੈਂ ਮਜ਼ਦੂਰੀ ਕਰਦਾ, ਛੋਟੇ ਛੋਟੇ ਬੱਚੇ ਨੇ ਜੀ ਅਤੇ ਹਾਲਾਤ ਖਰਾਬ ਹੀ ਨੇ ਜੀ ਘਰ ਦੇ ਬਹੁਤ ਹੀ ਜ਼ਿਆਦਾ। ਬਾਕੀ ਜੀ ਹੁਣ ਰਿਪੋਰਟਾਂ ਤੁਹਾਨੂੰ ਦਿਖਾਈਆਂ ਹੀ ਨੇ, ਕਿਸੇ ਨੇ ਕੋਈ ਹੱਲ ਨਹੀਂ ਦੱਸਿਆ ਹਾਲੇ ਤੱਕ ਜੀ। ਆਹ ਪ੍ਰੋਬਲਮ ਆਈ ਹੋਈ ਹੈ ਜੀ ਅੱਖਾਂ ਦੇ ਵਿੱਚ, ਪਰਦੇ ਦੇ ਉੱਤੇ ਦਾਗ ਬਣੇ ਹੋਏ ਨੇ। ਉਹ ਕਹਿੰਦੇ ਵੀ ਜ਼ਖਮ ਹੋ ਗਏ ਅੱਖਾਂ ਵਿੱਚ ਸੋਜ ਆਉਣ ਕਰਕੇ। ਪੀਜੀਆਈ ਨੇ ਪੀਜੀਆਈ ਵਾਲੇ ਡਾਕਟਰਾਂ ਨੇ ਤਾਂ ਇਹੀ ਕਿਹਾ ਵੀ ਇਹਦਾ ਕੋਈ ਹੱਲ ਹੀ ਨਹੀਂ ਜੀ, ਕੋਈ ਦਵਾਈ ਬਣੀ ਨਹੀਂ, ਟਰੀਟਮੈਂਟ ਹਾਲੇ ਤੱਕ। ਇਸ ਕਰਕੇ ਜੇ ਕੋਈ ਪ੍ਰਾਈਵੇਟ ਹੋਸਪਿਟਲ ਵੀ ਇਹਦਾ ਇਲਾਜ ਕਰ ਸਕਦਾ, ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੇ।